ਮਿੱਤਰੋ, ਅਸੀਂ ਆ ਰਹੇ ਸੀ, ਸਾਡਾ ਬੰਦਾ ਜ਼ਬਤ ਕਰ ਲਿਆ ਇੱਕ। ਤੇ ਆਹ ਦੇਖੋ। ਹਾਂ, ਆਪਾਂ ਬੈਠੋ।
ਸਾਰੇ ਜਣੇ ਇੱਕ ਥਾਵੇਂ ਬੈਠੋ ਬਾਈ।
ਹਾਂ, ਉੱਥੇ ਵੱਡੇ ਰੋਡ ਤੇ ਆ ਗਏ ਸਾਰੇ ਲੋਕ ਇੱਧਰੋਂ।
ਪੁਲਿਸ ਦੇਖੋ ਮਿੱਤਰੋ, ਲੰਘਣ ਨਹੀਂ ਦੇ ਰਹੀ, ਕਿਵੇਂ ਹੋ ਰਿਹਾ ਜਾਮ।
ਪਹੁੰਚ ਗਏ ਮਸੌਰੇ। ਉਹ ਐਡੀ ਛੇਤੀ ਕਦੋਂ ਪੁੱਠੇ ਮੁੜ ਕੇ ਤੁਸੀਂ? ਅੱਜ ਤਾਂ ਦਿਨ ਦਾ ਸਪੋਰਟ ਹੀ ਹੋਇਆ। ਹੁਣ ਤਾਂ ਭੱਜਿਆ।
ਡੰਡੇ ਦੇ ਤੋੜਦਾ ਭਾਵੇਂ ਪੰਜ ਸੱਤ ਪਈਆਂ।
ਗੱਗੜਪੁਰ ਤੋਂ ਸਿੱਧੇ ਰਸਤੇ ਨਿਕਲਦੇ ਨੇ ਯਾਰ, ਤੁਸੀਂ ਸਿੱਧੀ ਹੋ ਗਏ। ਗੱਗੜਪੁਰ ਤੋਂ ਸਿੱਧੇ ਹੋਣੇ ਨਹੀਂ ਰਸਤੇ।
ਹਾਂ, ਹੋਈ ਮੇਰੀ ਠੀਕ ਹੈ। ਮਿੱਤਰੋ, ਇੰਨੀ ਏਕਤਾ ਦੇਖੋ, 1 ਮਿੰਟ ਦੇ ਵਿੱਚ ਜਾਮ ਕਰ ਦਿੰਦੇ ਨੇ ਰੋਡ। ਮਿੱਤਰੋ, ਆਹ ਦੇਖੋ ਮੀਡੀਆ ਕਿੰਨਾ ਆ ਗਿਆ, ਦੇਖੋ ਇਕੱਠ ਦੇਖੋ।
Bhaana sidhu ਜਿੰਦਾਬਾਦ! Bhaana sidhu ਜਿੰਦਾਬਾਦ! ਸਰਕਾਰ ਮੁਰਦਾਬਾਦ! ਸਰਕਾਰ ਮੁਰਦਾਬਾਦ! ਜਿੰਦਾਬਾਦ!
ਕਦੇ ਚੈਨੀ ਚੋਰ ਪਿੱਛੇ ਰਿਮਾਂਡ ਆ, ਕਦੇ 10,000 ਪਿੱਛੇ ਰਿਮਾਂਡ। ਕੀ ਗੱਲ ਬਈ, ਸਾਡੇ ਪੰਜਾਬ ਦੇ ਮੁੱਖ ਮੰਤਰੀ ਦਾ ਉਦੋਂ ਅੰਦਰਲਾ ਜਾਨਵਰ ਕਿਉਂ ਨਹੀਂ ਜਾਗਦਾ ਜਦੋਂ 4 ਸਾਲ ਦੀ ਬੱਚੀ ਨਾਲ ਬਲਾਤਕਾਰ ਹੁੰਦਾ ਬਈ? ਇਹਨੇ ਕੀ ਗੁਨਾਹ ਕਰਤਾ? ਚਿੱਟਾ ਰੋਕਿਆ ਜਾਂ ਕਿਸੇ ਦੀ ਧੀ ਭੈਣ ਵਸਾਈ ਆ? ਕੀ ਗਲਤ ਕੰਮ ਕਰਿਆ ਇਹ ਬੰਦੇ ਨੇ? ਸਾਰੇ ਸਰੇਆਮ ਧੱਕਾ ਹੋ ਰਿਹਾ ਬਾਈ। ਭਾਨੇ ਸਿੱਧੂ ਬਾਈ
ਪੰਜਾਬ ਸਰਕਾਰ
ਮੁਰਦਾਬਾਦ! Bhaana sidhu
ਜਿੰਦਾਬਾਦ! Bhaana sidhu!
ਕੀ ਕਹਿਣਾ ਚਾਹੋਗੇ?
ਅਸੀਂ ਇਹ ਕਹਿਣਾ ਚਾਹਾਂਗੇ, Bhaana sidhu ਜਲਦੀ ਤੋਂ ਰਿਹਾ ਹੋਣਾ ਚਾਹੀਦਾ। ਸੋ ਪੰਜਾਬ ਸਰਕਾਰ ਬਹੁਤ ਧੱਕਾ ਕਰ ਰਹੀ ਹੈ ਨੌਜਵਾਨ ਵੀਰਾਂ ਤੇ। ਕਿੰਨਾ ਚਿੱਟਾ ਚੱਲ ਰਿਹਾ, ਉਸ ਤੋਂ ਕੋਈ ਉਹ ਹੁੰਦੀ ਕਾਰਵਾਈ ਹੁੰਦੀ, ਪਰ ਜਦੋਂ ਕੋਈ ਸਾਡਾ ਸਰਕਾਰ ਵੱਲੋਂ ਸੋ ਉਹਨਾਂ ਰਿਹਾ ਕਰਨਾ ਚਾਹੀਦਾ ਜਲਦੀ ਜਲਦੀ।
ਬਾਈ, ਭਾਰੀ ਫੋਰਸ ਜਿਹੜੀ ਉਹ ਵੀ ਤਾਇਨਾਤ ਕੀਤੀ ਗਈ ਹੈ, ਤੁਸੀਂ ਆਏ ਹੋ, ਕਿਵੇਂ ਦੇਖਦੇ ਹੋ?
ਇਹ ਕਮੇਡੀ ਦੀ ਹੈ, ਭੰਡ ਦੀ ਭੰਡਪਣਾ ਦਿਖਾਤਾ ਅੱਜ ਇੰਨਾ। ਬਈ ਮੇਰੀ ਗੱਲ ਸੁਣੋ, ਇੰਨੀ ਪੁਲਿਸ ਫੋਰਸ ਆ, ਜਦੋਂ ਇੰਨਾ ਧੱਕਾ ਹੁੰਦਾ, ਕਿਸੇ ਬਲਾਤਕਾਰ ਹੁੰਦਾ, ਕੋਈ ਵੀ ਧੱਕਾ ਕਿਸੇ ਵੀ ਆਮ ਆਦਮੀ ਨਾਲ ਹੁੰਦਾ, ਉਦੋਂ ਕਿਉਂ ਨਹੀਂ ਲੱਗਦੀ? ਅੱਜ ਕੀ ਗੱਲ, ਕਿੱਡਾ ਬੜਾ ਕਾਂਡ ਕਰਤਾ ਉਹ ਬੰਦੇ ਨੇ। ਇਸ ਕਰਕੇ
Bhaana sidhu ਮਾੜਾ ਬੋਲਦਾ।
ਕਿਉਂ ਬੋਲਦਾ ਮਾੜਾ? ਜੇ ਆਪ ਇਹ ਚੰਗਾ ਕੰਮ ਕਰਨਾ, ਜੇ ਇਹਨਾਂ ਦੇ ਥਾਣੇ ਚੰਗਾ ਕੰਮ ਕਰਨਾ, ਆਮ ਬੰਦਾ ਕਿਉਂ ਸਾਹਮਣੇ ਆਵੇ ਕਿਸੇ ਦੇ? ਜੇ ਜਿਹੜਾ ਕੰਮ ਸਰਕਾਰਾਂ ਦਾ, ਉਹ ਆਮ ਬੰਦਾ ਕਿਉਂ ਕਰੇ, ਜੇ ਸਰਕਾਰਾਂ ਇੰਨਾ ਕੰਮ ਕਰਨਾ? ਇਸ ਕਰਕੇ ਬਾਈ ਰਿਹਾ ਹੋਣਾ ਚਾਹੀਦਾ, ਨਹੀਂ ਅਸੀਂ ਚੱਕਾ ਜਾਮ ਕਰਾਂਗੇ, ਕਰਦੇ ਆਏ ਆ।
ਬਾਈ ਅਸੀਂ ਮਸਾਂ ਆਏ ਆਂਗੇ।
ਕਿਹੜੀ ਜਗ੍ਹਾ ਤੋਂ ਆਏ ਹੋ?
ਪਟਿਆਲਾ ਤੋਂ ਆਏ ਆ ਬਾਈ।
ਸਾਡੇ ਬਾਈ ਕੇ ਪਿੰਡ ਆ। ਪਿੰਡ ਚ ਸਵੇਰੀ
ਹਾਂ, ਮਾਈਕ ਲਾਓ।
ਸਾਰਿਆਂ ਨੂੰ ਬੇਨਤੀ ਆ,
ਆ ਕੇ ਬੈਠੋ। ਉਹ ਬੰਦ ਕਰਤਾ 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 ਕਰਤਾ। ਸਾਰਿਆਂ ਨੂੰ ਬੇਨਤੀ ਆ ਬਾਈ, ਇੱਕ ਥਾਵੇਂ ਬਹਿ ਜਾਓ, ਬਹਿ ਜਾਓ ਯਾਰ ਬਾਈ, ਸ਼ਾਂਤੀ ਬਣਾ ਕੇ ਬਹਿ ਜਾਓ ਯਾਰ, ਬਹਿ ਜਾਓ। ਬਾਈ ਡੰਡੇ ਉਹ ਕੀ ਕਰਨਾ, ਆਪਾਂ ਨੂੰ ਕੀ ਲੋੜ ਹੈ ਡੰਡਿਆਂ ਦੀ? ਆਪਾਂ ਗ੍ਰਿਫਤਾਰੀਆਂ ਦੇਵਾਂਗੇ। ਆਪਾਂ ਨੇ ਪੰਜਾਬ ਜੇਲ੍ਹ ਭਰੋ ਅੰਦੋਲਨ ਚਲਾਇਆ, ਕੋਈ ਇਹ ਨਹੀਂ ਹੈਗਾ ਆਪਾਂ ਘਰੇ ਮੁੜਨ ਵਾਸਤੇ ਨਹੀਂ ਆਏ ਬਾਈ। ਆਪਾਂ ਸਾਰੇ ਗ੍ਰਿਫਤਾਰੀਆਂ ਦੇਵਾਂਗੇ ਇਹਨਾਂ ਨੂੰ, ਇਹ ਵੀ ਆਪਣੀ ਨੇ, ਇਹ ਕੋਈ ਬਗਾਨੇ ਨਹੀਂ।
ਇਹ ਨਾ 2 ਮਹੀਨੇ ਵੀ ਚੱਲੇ, ਕੋਈ ਚੱਕਰ ਨਹੀਂ। ਇਹ ਦਿੱਲੀ ਵਾਂਗੂ ਜਾਮ ਲਾ ਲਾਂਗੇ, ਦਿੱਲੀ ਉੜੀ ਬਣਾ ਲਾਂਗੇ ਆਪਾਂ। 13 ਤਰੀਕ ਨੂੰ ਦਿੱਲੀ ਵੀ ਜਾਣਾ, ਕੋਈ ਗੱਲ ਨਹੀਂ, ਹਫ਼ਤਾ ਬਾਅਦ ਵਗ ਜਾਂਗੇ, ਜੂਨੀਅਰ ਨਾਲ ਬੇਨਤੀ ਕਰ ਲਾਂਗੇ। ਸਾਰੇ ਆਰਾਮ ਨਾਲ ਬੈਠੋ ਕਿਸੇ ਨੇ।
ਇੱਕ ਨਾ ਬਾਈ ਪੰਜਾਬ ਪੁਲਿਸ ਨੂੰ ਬੇਨਤੀ ਆ, ਜੋ ਕਿ ਘਰਾਚੋਂ ਤੋਂ ਮੁੰਡੇ ਆ ਰਹੇ ਸੀ 20-25 ਜਣੇ, ਉਹਨਾਂ ਦੇ ਵਿੱਚੋਂ ਕੁਝ ਅਰੈਸਟ ਕੀਤੇ ਹੋਏ ਨੇ। ਬੇਨਤੀ ਆ ਸਾਡੀ, ਉਹਨਾਂ ਨੂੰ ਛੱਡ ਦਿੱਤਾ ਜਾਵੇ। ਸਾਰਿਆਂ ਨੂੰ ਬੇਨਤੀ ਆ ਹੱਥ ਬੰਨ੍ਹ ਕੇ ਬਾਈ ਪੰਜਾਬ ਪੁਲਿਸ ਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਵੀਰੋ, ਸਾਡੀ ਇਕੱਲਿਆਂ ਦੀ ਲੜਾਈ ਨਹੀਂ ਹੈਗੀ, ਇਹ ਤੁਹਾਡੀ ਵੀ ਲੜਾਈ ਆ। ਅਸੀਂ ਕੋਈ ਆਪਦੇ ਵਾਸਤੇ ਨਹੀਂ ਫਿਰਦੇ, ਕੋਈ ਸਾਡੇ ਨਿੱਜੀ ਹੱਕ ਨਹੀਂ। ਜਾਰੀ ਰੱਖਾਂਗੇ ਪਿੰਡਾਂ ਦੇ ਵਿੱਚ ਕਾਲਾਂ ਦੇ ਕੇ ਉਰੇ ਲੰਗਰ ਪਾਣੀ ਆਪਣਾ। ਇਹ ਧਰਨਾ 10 ਤੋਂ 15 ਦਿਨਾਂ ਤੱਕ ਚੱਲੂਗਾ ਇਹ, ਜਿੰਨਾ ਚਿਰ ਭਾਨਾ ਬਾਈ ਰਿਹਾ ਨਹੀਂ ਕਰਦੇ।
ਬਾਈ ਸਾਈਕਲ ਖੜਾ ਕਰ ਦਿੰਦਾ।
ਆ ਦੇਖੋ ਮਿੱਤਰੋ, ਇਹ ਆਪਦੇ ਰੋਟੀ ਪਾਣੀ ਨੂੰ ਫਿਰਦੇ ਨੇ। ਦੇਖੋ ਕਿਵੇਂ ਰੋਟੀ ਨੂੰ ਫਿਰਦੇ ਨੇ ਸਾਰੇ। ਮਿੱਤਰੋ, ਮੈਂ ਤੁਹਾਨੂੰ ਗੱਲ ਦੱਸ ਦਾਂਗਾ, ਤੇ ਅਸੀਂ ਯਾਰ ਦੀ ਟਰੈਕਟਰਾਂ ਦੇ ਸਾਰੇ, ਤੇ ਇਹਨਾਂ ਨੇ ਪੁਲਿਸ ਵਾਲਿਆਂ ਨੇ ਇੱਕ ਬੰਦਾ ਅਰੈਸਟ ਕਰ ਲਿਆ ਸੀ ਸਾਡਾ। ਹੁਣ ਸਾਰੇ ਦੇਖ ਲਓ ਕਿੰਨਾ ਇਕੱਠ ਹੋ ਗਿਆ, ਸਾਰੇ ਛਡਾ ਕੇ ਲਿਆਏ ਨੇ ਉਹਨੂੰ ਹੁਣ ਤੇ ਛੱਡਤਾ। ਤੇ ਹੁਣ ਜਿਹੜਾ ਰਾਹ ਸੀ ਮੇਨ ਉਹਦੀ ਘਰ ਨੂੰ ਜਾ ਰਿਹਾ, ਤੇ ਉਹ ਜਾਮ ਕਰਤਾ। ਤੇ ਦੇਖ ਲਓ ਸਾਡੇ ਟਰੈਕਟਰ ਨੇ ਇਹ ਦੋਨੇ ਜਿਹੜੇ ਜਾਮ ਲੱਗ ਰਿਹਾ ਦੋਨੇ ਟਰੈਕਟਰਾਂ ਦਾ, ਇਹ ਸਾਡੇ ਟਰੈਕਟਰ ਨੇ। ਆ ਬਾਈ ਕਹਿੰਦੇ ਨੇ ਬੱਸ ਲੰਘਾਉਣੀ ਆ ਆਹ, ਤੇ ਤੁਸੀਂ ਕਮੈਂਟ ਕਰਕੇ ਦੱਸੋ ਕਿਵੇਂ ਕਰੀਏ।
ਨਾ, ਲੰਘਾਉਣੀ ਨਹੀਂ ਬਾਈ।
ਲੰਘਾਉਣੀ ਨਹੀਂ?
ਬਹੁਤ ਦੂਰੋਂ ਆਇਆਂਗੇ।
ਉਹ ਚਾਲ ਹਿੱਲ ਜੂ ਬਾਈ। ਕੱਲੀ ਆ ਬੱਸ ਅੜ ਗਈ ਬਾਈ ਉਰੇ। ਕਾਹਨੂੰ ਆ ਦੇ ਪ੍ਰਾਈਵੇਟ।
ਮਿੱਤਰੋ, ਆਹ ਦੇਖ ਲਓ, ਜਾਮ ਤੀਗਾ ਉਰੇ, ਬੱਸ ਲੰਘਾਤੀ ਆਪਾਂ ਨੇ ਤੇ ਇੱਕ ਆਹ ਗੱਡੀ ਕਹਿੰਦਾ ਮੈਂ ਲੰਘਾਉਣੀ ਆ।
ਉਹ ਬਾਈ, ਮਿੰਟ ਮਾਰੋ।
ਭਾਈ, ਆਪਸ ਚ ਲੜ ਪਏ ਬਾਈ।
ਅਸੀਂ ਉਹਨੂੰ ਜਾਣਦੇ ਵੀ ਨਹੀਂ ਬਾਈ ਨੂੰ, ਅਸੀਂ ਜਾਣਦੇ ਨਹੀਂ ਹੈਗੇ। ਆਹ ਦੋ ਟਰੈਕਟਰ ਆਏ ਨੇ ਸਾਡੇ, ਅਸੀਂ ਇੱਥੇ ਕੋਈ ਪਿਆਰ ਕਰਕੇ ਆਏ ਸੀ, ਅਸੀਂ ਪਿਆਰ ਕਰਕੇ ਆਏ ਆ। ਤੁਸੀਂ ਬੱਸਾਂ ਲੰਘਾਈ ਜਾਂਦੇ ਹੋ। ਜਹਾਜ਼ ਤਾਂ ਬਾਈ ਸਾਰੀਆਂ ਲੰਘਾਓ, ਜਹਾਜ਼ ਤਾਂ
ਓ ਬਾਈ, ਨਾਰਾ ਲਾਉਂਦਾ ਸੀ, ਵਿੱਚ ਮਾਰਿਆ, ਗਲਤੀ ਹੋ ਗਈ, ਚਲੋ ਕੋਈ ਨਾ।
ਸਕੂਟਰ ਨਾਲ ਤਾਂ ਹੋ ਰਿਹਾ।
ਦਿਓ ਵੀਰੇ, ਇੱਕ ਹੀ ਬਹੁਤਾ ਆਇਆ, ਬਹੁਤਾ ਬਾ, ਇੱਕ ਬਹੁਤਾ।
ਸੜਕਾਂ ਦੋਨੇ ਸਾਰੇ ਖੁੱਲ ਜਾਣੀਆਂ। ਅਸੀਂ ਕੀ ਕਹਿੰਦੇ ਸੜਕਾਂ ਤੋਂ?
ਪੰਜਾਬ ਦੀਆਂ ਸਾਰੀਆਂ ਜਥੇਬੰਦੀਆਂ ਵੱਲੋਂ ਅੱਜ ਭਾਂਤੇ ਬੁੱਚੜ ਦੀ ਹਿੱਕ ਤੇ ਦੀਵਾ ਲਾ ਦਾਂਗੇ ਘੰਟੇ ਨੂੰ। ਇਹ ਪੁਲਿਸ ਕਹਿੰਦੀ ਅਸੀਂ ਕੋਠੀ 'ਚ ਨਹੀਂ ਜਾਣ ਦੇ। ਭਾਂਤੇ ਬੁੱਚੜ ਦੀ ਹਿੱਕ ਤੇ ਦੀਵਾ ਇੱਕ ਘੰਟੇ ਨੂੰ ਲਾ ਦਾਂਗੇ, ਲਾ ਦਾਂਗੇ। ਵੱਡਾ ਗਰੁੱਪ ਸਿੱਧੂਪੁਰ ਆਜ਼ਾਦ ਗਰੁੱਪ ਆ। ਉਹ ਸਾਡੇ ਕਾਫਲੇ ਹਜੇ ਆਏ ਕਿੱਥੇ ਨੇ?
ਪੁਲਿਸ ਵੱਲੋਂ ਕਈ ਬੰਦੇ ਅਰੈਸਟ ਵੀ ਕੀਤੇ ਗਏ, ਤੁਹਾਨੂੰ ਵੀ ਕੀਤਾ ਜਾਏਗਾ, ਕੀ ਕਰੋਗੇ?
ਹੁਣ ਨਹੀਂ ਅਰੈਸਟ, ਹੁਣ ਕੋਈ ਅਰੈਸਟ ਨਹੀਂ ਹੋਣ ਦਿੰਦੇ। ਸਾਨੂੰ ਅਰੈਸਟ ਕੀਤਾ ਸੀ, ਵਿੱਚ ਬਿਠਾਇਆ ਗਿਆ ਸੀ।
ਜਿੰਦਾਬਾਦ।
ਲੱਖੇ ਸਿਧਾਣੇ ਬਾਈ ਦੇ ਕਾਫਲੇ ਨੇ ਆ ਕੇ ਸਾਨੂੰ ਉਸੇ ਟਾਈਮ ਪੁਲਿਸਾਂ ਤੋਂ ਛੁਡਾਇਆ, ਧੱਕੇ ਮਾਰ ਕੇ ਅਸੀਂ ਬੈਰੀਕੇਡ ਤੋੜ ਕੇ ਇੱਥੇ ਤੱਕ ਆਏ ਆ। ਹੁਣ ਇਹ ਕਾਫਲਾ
ਜਿੰਦਾਬਾਦ! ਲੱਖਾ ਸਿਧਾਣਾ ਜਿੰਦਾਬਾਦ! Bhaana sidhu ਜਿੰਦਾਬਾਦ! ਲੱਖਾ ਸਿਧਾਣਾ ਜਿੰਦਾਬਾਦ! Bhaana sidhu! ਲੱਖਾ ਸਿਧਾਣਾ ਜਿੰਦਾਬਾਦ! Bhaana sidhu! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ!
ਸੰਗਰੂਰ ਸਾਈਡੋਂ ਆਇਆ ਸੀ।
ਕੀ ਹਾਲ ਨੇ ਬਾਈ?
ਬਲੌਗ ਚ ਲੈ ਲੈ ਮਾੜਾ ਜਿਹਾ, ਬਲੌਗ ਬਣਾਊਗਾ ਬਣਾ।
ਬਾਈ ਆਪਣਾ ਬਾਈ ਆਇਆ ਇੱਥੇ।
ਆਹ ਰੋਡ ਬੰਦਾ ਜਾਮ ਵਧੀਆ।
ਹੋਰ ਬਾਈ ਠੀਕ ਠਾਕ ਸੈੱਟ ਹੋ ਬਾਈ?
ਹਾਂ ਹਾਂ, ਸੈੱਟ ਬਾਈ।
ਹੁਣ ਸਾਰੇ ਚੁੱਪ ਹੋ ਜਾਓ, ਤਾਂ ਹੀ ਆਵਾਜ਼ ਆਊ ਯਾਰ, ਤਾਂ ਹੀ ਕੋਈ ਆਵਾਜ਼ ਜਾਣੀ। ਸਾਰੇ ਚੁੱਪ। ਕੋਈ ਅਸੀਂ ਮੀਟਿੰਗ ਕਰਦੇ ਹਾਂ, ਬੁਲਾਰੇ ਬੋਲਣਗੇ, ਉਹ ਇੱਕ ਵਾਰੀ ਸੁਣ ਲਓ। ਆਪਾਂ 15 ਮਿੰਟਾਂ ਬਾਅਦ, 20 ਮਿੰਟਾਂ ਬਾਅਦ ਅਗਲਾ ਜਿਹੜਾ ਫੈਸਲਾ ਲੈਣਾ ਉਹ ਤੁਹਾਨੂੰ ਦੱਸ ਦੇ। ਇੱਕ ਵਾਰੀ ਅਸੀਂ ਮੀਟਿੰਗ ਕਰ ਲਈਏ, ਸਾਰੇ ਸ਼ਾਂਤਮਈ ਤਰੀਕੇ ਨਾਲ ਬੈਠ ਕੇ ਸਾਰੀ ਗੱਲਬਾਤ ਸੁਣ ਲਓ ਮੇਰਾ ਵੀਰ। ਆ ਲੈ ਬਾਈ, ਬਾਈ ਉਹ
ਚੱਲਦੇ ਆਜੋ, ਵਧੀਆ ਰਹੂਗਾ।
ਕੋਈ ਨਾ,
ਬਾਈ ਉਹ ਵੀਰ ਬਣ ਕੇ ਸਾਡੇ ਬੁਲਾਰੇ ਬੋਲ ਰਹੇ ਨੇ ਬਾਈ, ਦੇਖੋ ਤੋਰ ਫਿਰ ਕੇ ਖੜੇ ਹੋ। ਤੇਰੇ ਬਿਲਕੁਲ ਬਰਖਲਾਫ ਜਾਊਗਾ। ਆ ਜਿੰਨੀ ਪਬਲਿਕ ਬੈਠੀ ਆ, ਕਰੀਮ ਆ ਪਿੰਡਾਂ ਦੀ। ਇਹਨਾਂ ਨੇ ਕੱਲੇ ਕੱਲੇ ਬੱਚੇ ਨੂੰ ਕਹਿਣਾ ਵੀ ਸੀਐਮ ਆ ਭਈਆ ਜਿਹੜਾ ਕੇਜਰੀਵਾਲ ਇੱਥੇ ਪੰਜਾਬ ਦੇ ਉੱਪਰ ਲਿਆ ਕੇ ਥੋਪਤਾ, ਇਹ ਤੁਹਾਨੂੰ ਪੰਜਾਬ ਦੇ ਲੋਕਾਂ ਦੇ ਉੱਪਰ ਕਲੰਕ ਹੈ। ਬੈਠੀਆਂ ਹੋਣਾ ਤੇ ਵੱਖ ਵੱਖ ਥਾਣਿਆਂ 'ਚ ਸਾਡੇ ਕਿਸਾਨ ਆਗੂ ਕਰੋੜਾਂ ਦੇ ਚੱਕ ਕੇ ਥਾਣਿਆਂ 'ਚ ਭੇਜੇ ਗਏ ਨੇ। ਤੇ ਪਹਿਲੀ ਗੱਲ ਨਹੀਂ ਰਹੀ ਤੁਹਾਨੂੰ ਫੇਲ ਕਰਨ ਵਾਸਤੇ ਇਸ Bhaana sidhu ਨੂੰ ਤਾਂ ਗ੍ਰਿਫਤਾਰ ਕੀਤਾ। ਪੂਰੇ ਤਾਂ ਨਾਲ ਵੱਡੇ ਕਾਫਲੇ ਬੁਲਾਲੇ ਹੋਏ ਲੈ ਕੇ 13 ਫਰਵਰੀ ਨੂੰ ਟਵੀਟ ਕਰਾਂਗੇ। ਅੱਗੇ ਅਗਲਾ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਪਤਾ ਨਹੀਂ।
ਇਹ ਕੁਰਸੀ ਤੇ ਬਹਿ ਕੇ ਆ ਸਕਦੀ।
ਲੱਖਾ ਬਾਈ ਜਿੰਦਾਬਾਦ।
ਮਿੱਤਰੋ, ਲੰਗਰ ਵੀ ਟੁੱਟ ਚੱਲ ਰਿਹਾ ਹੈਗਾ ਉਰੇ। ਤੁਹਾਡੇ ਇੱਥੇ ਬਿਠਾ ਲਓ। ਉਹ ਦੇਖੋ, ਆਥਣ ਹੋ ਗਈ ਸਾਨੂੰ, ਅੱਜ ਉਰੀ ਪਵਾਂਗੇ ਅਸੀਂ ਮਿੱਤਰੋ। ਮਿੱਤਰੋ, ਸਾਹਮਣੇ ਦੇਖੋ ਕਿੰਨਾ ਜਾਮ ਲੱਗ ਰਿਹਾ, ਐਂ ਲੱਗਦਾ ਜਿਵੇਂ ਦਿੱਲੀ ਵਾਲਾ ਧਰਨਾ ਹੋਵੇ। ਗੱਡੀ ਆ ਗਈ ਪਰ ਆ ਦੇਖੋ, ਸਾਨੂੰ ਤਾਂ ਫੁੱਲ ਹਨੇਰਾ ਹੋ ਗਿਆ। ਅਸੀਂ ਤਾਂ ਇੱਥੇ ਆ ਪੈ ਗਏ ਗੱਦੇ ਗੁੱਦੇ ਲੈ ਕੇ, ਤੇ ਕਹਿ ਰਹੇ ਆ ਪਤਾ ਨਹੀਂ 10 ਤਰੀਕ ਦੇ ਰਹੇ ਆ ਮੈਨੂੰ ਲੱਗਦਾ ਦੁਬਾਰੇ। ਬਾਕੀ ਪਤਾ ਨਹੀਂ ਹਜੇ ਇੱਧਰ ਐਲਾਨ ਪਤਾ ਲੱਗ ਗਿਆ ਤੁਹਾਨੂੰ ਦੱਸ ਦਾਂਗੇ ਕੀ ਬਣਦਾ। ਬਾਕੀ ਤਾਂ ਧਰਨਾ ਲਾ ਕੇ ਉਰੇ ਬਹਿ ਗਏ ਸੀਗੇ। ਮਿੱਤਰੋ, ਆਹ ਦੇਖ ਲਓ, ਆਹ ਪੈਂਸ ਤਾਂ ਤੇ ਸਾਡੇ ਤਾਂ ਗੱਦੇ ਗੁੱਦੇ ਸਾਰਾ ਕੁਝ ਆ ਗਿਆ। ਤੇ ਮਿੱਤਰੋ, ਐਂ ਕਹਿ ਰਿਹਾ 10 ਤਰੀਕ ਤੱਕ ਦਾ ਫੈਸਲਾ ਦੇ ਰਿਹਾ।
ਸਬਰ ਸੰਤੋਖ ਨਾਲ ਧਰਨਾ।
ਬਾਕੀ ਦੇਖੋ ਕੀ ਬਣਦਾ। ਓਕੇ।